ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਆਇਆ ਆਇਆ ਪ੍ਰੀਤੋ।
ਚੱਲ ਚੱਲ।
ਤੇ ਪਰਸੋਂ ਵਾਲਾ ਕਿਵੇਂ ਬਣਿਆ ਨਾ ਤੂੰ ਆਖਿਆ ਸੀ?
ਓਹੋ, ਅਸੀਂ ਤਾਂ ਜਾਈ ਤਾਂ ਜਾਂਦੇ ਸੀ ਮੰਡੀ।
ਬਾਕੀ ਚੰਦ ਨਾਲ?
ਹਾਂ, ਲਿਆਇਆ ਸੀ ਗੱਡੀ।
ਅੱਛਾ, ਪਿੰਡੂ ਲੈ ਗਿਆ ਚੜਾ ਕੇ?
ਪਿੰਡੋਂ ਅੱਡੇ ਤੋਂ।
ਅੱਛਾ।
ਤੇ ਜਦੋਂ ਅਸੀਂ ਰਾਹ 'ਚ ਜਾਈ ਜਾਂਦੇ ਸੀ ਤਾਂ ਇੰਨੇ ਦੇ ਮੁੰਡੇ ਨੂੰ ਪਤਾ ਲੱਗ ਗਿਆ ਜਣੇ ਨੂੰ।
ਅੱਛਾ ਕੇ।
ਹੋਰ ਮਾਂਗਰ ਸਕੂਟਰ ਲਾਤਾ ਉਹਨੇ ਤਾਂ।
ਕੰਮ ਬਣਿਆ ਨਹੀਂ?
ਕੰਮ ਕੀ, ਮੈਂ ਤਾਂ ਹਜੇ ਭਜਾਈ ਜਾਂਦੀ ਸੀ ਉਹਨੂੰ।
ਅੱਛਾ।
ਇੰਨੇ ਉਹਦਾ ਮੁੰਡਾ ਬੋੜ ਪਿਆ, ਪਤਾ ਨਹੀਂ ਕਿਹਨੇ ਅੱਖ ਚੋਤਾ।
ਅੱਛਾ, ਮਗਰ ਵਗ ਗਿਆ।
ਮਗਰ ਵਗ ਗਿਆ।
ਤੇ ਚੱਸ ਕਰਦਾ ਚੰਦ?
ਚੱਸ ਤਾਂ ਪੂਰੀ ਕਰਦਾ ਸੀ।
ਅੱਛਾ।
ਹੋਰ।
ਫਿਰ ਤਾਂ ਕੰਮ ਬਣ ਜੂ।
ਹਾਂ, ਕੰਮ ਤਾਂ ਬਣ ਜੂਗਾ ਛੇਤੀ।
ਅੱਛਾ, ਐਂ ਕਰੀ।
ਉਹਦੇ ਮੁੰਡੇ ਨੂੰ ਸ਼ੱਕ ਹੋ ਗਿਆ ਮੈਨੂੰ ਲੱਗਦਾ ਬੰਤ।
ਮੁੰਡੇ ਤਾਂ ਉਹ ਕਹਿ ਦੂਗਾ ਬਥੇਰੋ ਲੁੱਚਾ, ਆਪੇ ਟਾਲ ਦੂ, ਉਹ ਕਿੱਥੇ ਨਿਆਂ ਦਿੰਦਾ ਹੈ। ਤੀਵੀਆਂ ਦਾ ਯਾਰ ਹੈ।
ਹਾਂ, ਚੱਸ ਤਾਂ ਬਾਹਲੀ ਕਰਦਾ।
ਐਂ ਕਰ।
ਹਾਂ।
ਰੁਪਈਏ ਭਾਵੇਂ ਹੋਰ ਲੈ ਜੀ, ਛੂਟ ਛਾਟ ਵਧੀਆ ਲਿਆ, ਪੂਰੀ ਬਣ ਠਣ ਕੇ ਜਾਇਆ ਕਰ।
ਛੂਟ ਹੋਰ ਨਾ ਮੈਂ ਕਦਾ।
ਹਾਂ।
ਚੱਲ ਫਿਰ ਇੱਕ ਅੱਧਾ ਸਮਾ ਦੀ।
ਹਾਂ ਹਾਂ, ਪੈਸੇ ਲੈ ਜੀ, ਮੈਂ ਇੱਥੋਂ ਛੂਟ ਲਿਆਈ।
ਚੰਗਾ।
ਪੂਰੀਆ ਬਣ ਠਣ ਕੇ ਜਾਇਆ ਕਰ।
ਵੇ ਤੂੰ ਪਹਿਲਾਂ ਮੈਨੂੰ ਕਹਿੰਦਾ ਮੈਂ ਉਹਦੇ ਜਵਾਕਾਂ ਦੇ ਕੱਪੜੇ ਲੈਣ ਗਈ ਸੀ, ਲਿਆਉਂਦੀ ਲਿਆਉਂਦੀ।
ਚੱਲ ਕੋਈ ਨੀ, ਹੁਣ ਦੁਬਾਰੇ ਉਸੇ ਨਾਲ ਹੀ ਵਗ ਜੀ, ਕਦੇ ਮੈਨੂੰ ਛੂਟ ਦਵਾ ਕੇ ਲਿਆ, ਨਾਲੇ ਇੱਕ ਅੱਧਾ ਉਹ ਦਵਾ ਦੂ।
ਹਾਂ, ਮੈਂ ਉਹਨੂੰ ਕੋਈ ਨਾ ਕੋਈ ਹੁਣ ਬਹਾਨਾ ਲਾਉਂਗੀ।
ਹਾਂ ਹਾਂ, ਵਧੀਆ ਆ ਕੇ ਰੱਖੀ।
ਚੰਗਾ।
ਇਹਨੂੰ ਇਹੋ ਜਿਹਾ ਅੜਾਉਣਾ ਬਾਣ ਕੀ ਭਾਲਦਾ, ਇਹ ਚਾਰ ਕਲਾ ਹੋਰ ਨਾ ਦੇਣਾ ਪਵੇ।
ਹਾਂ, ਮੈਂ ਨਿਕਲਣੀ ਨਹੀਂ ਦਿੰਦੀ ਉਹਨੂੰ।
ਹਾਂ, ਰੁਪਈਆ ਤੈਨੂੰ ਹਾਂ, ਰੁਪਈਆ ਤੈਨੂੰ ਪੰਜਾਹ ਹਜ਼ਾਰ ਦੇ ਦੂੰ।
ਅੱਛਾ, ਮੁੱਕਰੀ ਨਾ ਜਵਾਨੋ।
ਹਾਂ। ਨਾ ਨਾ, ਲੈ ਤੈਨੂੰ ਕਹਿ ਤੀ ਜਦੋਂ।
ਬਸ ਠੀਕ ਆ ਫਿਰ।
ਹਾਂ, ਬਸ ਨਿਕਲ ਨਾ ਦੇਈਂ।
ਨਿਕਲੂਗਾ ਕਿਵੇਂ ਜਦੋਂ ਕੇਸ ਹੀ ਆਪਾਂ ਕਸੂਤਾ ਪਾਤਾ ਉਹਤੇ।
ਹਾਂ ਹਾਂ।
ਹੈਂ ਓਏ, ਤੂੰ ਮੰਨਦਾ ਨਹੀਂ ਹੁੰਦਾ।
ਓ ਹਾਂ।
ਆਹ ਦਰਸ਼ਨ ਕਹਿੰਦੇ ਆਪਣੀ ਸਾਰੀ ਕਣਕ ਭਰਤੀ ਉੱਥੇ।
ਓਏ ਆਏ ਕੀ ਹੁੰਦਾ ਫਿਰ ਉੱਥੇ? ਨਹੀਂ ਪਤਾ ਲੱਗਾ, ਖੱਡ ਖੱਲਾ ਪੈ ਗਿਆ ਉਹ ਕੋਈ।
ਯਾਰ ਬੰਦਾ ਖੇਤ ਤਾਂ ਗੇੜਾ ਮਾਰ ਲੇ ਯਾਰ।
ਓਏ ਉੱਥੇ ਮੈਂ ਮਾਰਿਆ ਸੀ ਯਾਰ ਜਿੱਦੇ।
ਸਾਰੀ ਕਣਕ ਪੀਲੀ ਹੋ ਗਈ।
ਓਏ ਨਾ ਨਾ, ਮੈਂ ਦੇਖਿਆ ਦੋ ਕਿਆਰੇ ਆ।
ਦੋ ਕਿ- ਹਾਂ ਫਿਰ ਦੋ ਕਿਆਰਾਂ ਦਾ ਕਿੱਲਾ ਬਣਦਾ।
ਕਿੱਲਾ ਤਾਂ ਬਣ ਗਿਆ, ਐ ਨਹੀਂ ਬੱਟਾ ਪੈਂਦਾ ਹਜੇ, ਰੁੱਤ ਆ ਨਾ ਪਾਣੀ ਦੀ, ਪਹਿਲਾਂ ਪਤਲੇ ਹੀ ਲੱਗਿਆ ਸੀ।
ਹਾਂ, ਰੁੱਤ ਗੇੜਾ ਤਾਂ ਮਾਰ ਲੈ ਯਾਰ ਬੰਦਾ।
ਗੇੜਾ ਤਾਂ ਮ- ਮਾਰਿਆ ਸੀ ਯਾਰ, ਫਿਰ ਉੱਤੇ ਨਹੀਂ ਮੌਕੇ ਤੇ ਉਹਨਾਂ ਨੇ ਕੰਜਰ ਨੇ ਟੋਭੇ ਵਾਂਗੂ ਭਰਤੀ।
ਉਹ ਰੇਹ ਵੱਧ ਸਿੱਟਣੀ ਪਊ ਮੈਨੂੰ ਤਾਂ ਲੱਗਦਾ।
ਰੇ ਪਾ ਦਿਆਂਗੇ, ਚੰਗਾ ਚੰਗਾ ਤਾਂ ਫਾਹਾ ਪੈਂਦਾ।
ਹੈ, ਚਲ ਆ ਜਾ।
ਰੇ ਪਾ ਦਿਆਂਗੇ, ਕੁਛ ਗੇਤੀ ਕਰਕੇ ਹੋ ਗਿਆ ਵਾਲਾ।
ਗੇਤੀ ਕਰਕੇ ਵੀ, ਗੇਤੀ ਕਰਕੇ ਕੀ ਹੋ ਗਿਆ?
ਉਹ ਗੇਤੀ ਕਰਕੇ ਨਾ ਪੀਲ ਕ ਫੜ ਜਾਂਦੀ ਆ ਕਣਕ, ਤੈਨੂੰ ਪਤਾ ਨਹੀਂ ਬੀਜ ਉਬਲ ਜਾਂਦਾ ਹੁੰਦਾ।
ਹੋਰ ਹੁਣ ਉਹ ਕੱਲੇ ਪਾਣੀ ਨਾਲ ਥੋੜੀ ਐਡੀ ਮਾਰ ਪੈਂਦੀ ਹੈ ਯਾਰ।
ਨਾ ਪੈਂਦੀ ਆ ਪਾਪਾ ਯਾਰ, ਜੇ- ਜਦੋਂ ਪਾਣੀ ਪਹਿਲਾਂ ਲੱਗਿਆ ਹੋਇਆ ਸੀ, ਉੱਤੋਂ ਹੋਰ ਭਰ ਗਈ, ਫਿਰ ਪ- ਪਊਗੀ ਮਾਰ, ਹੋਰ ਕੀ ਪਊਗੀ।
ਉਹ ਤਾਂ ਤੇਰੀ ਗੱਲ ਮੰਨ ਗਿਆ।
ਉੱਤੋਂ ਠੰਡ ਪਈ ਜਾਂਦੀ, ਧੁੱਪ ਲੱਗਦੀ ਨਹੀਂ ਹੈ।
ਨਾ ਨਾ ਕੋਈ ਗਾਂ ਨੂੰ ਨਾ ਰੱਬ ਸੁੱਖ ਰੱਖੇ, ਪੱਟਾਂ ਬਣਾ ਕੇ ਟਰੈਕਟਰ ਨਾਲ ਵਾਹ ਕੇ ਨਾ, ਹਾਂ ਨਾਲੇ ਉੱਤੇ ਦੇ ਹੀ ਗੇੜੇ ਟਰੈਕਟਰ ਦੇ ਟਾਇਰਾਂ ਦੇ।
ਜਿੰਦਰੇ ਨਾਲ ਪ- ਦੂਜੇ ਹੱਥਾਂ ਵਾਲੇ ਜਿੰਦਰੇ ਨਾਲ ਪਾਈਏ ਹਨਾ। ਹੂੰ ਹੈ ਆਪਾ ਓਏ, ਉਹ ਕੌਣ ਫਿਰਦਾ ਓਏ?
ਓ ਓ ਜਿਹੜੀ ਉਹ ਭੈਣ ਨੂੰ ਬੰਤ ਦੇ ਪ੍ਰੀਤੋਂ ਆ ਤਾਂ ਓਏ।
ਹਾਂ ਹੈ, ਫਿਰ ਉਹੀ ਗੱਲ ਆ, ਤੂੰ ਮੰਨਦਾ ਨਹੀਂ ਹੁੰਦਾ।
ਕਿਉਂ ਕਿਵੇਂ?
ਤੇ ਮੈਂ ਪਰਸੋਂ ਤੂੰ ਲਈ ਫਿਰਦਾ ਸੀ ਰਲਾ ਇਹਨਾਂ ਦਾ, ਇਹ ਲਾਉਂਦੇ ਤੇਰੇ ਮਗਰ ਉਹ
ਨਾ ਨਾ ਉਹ ਤਾਂ ਵਿਚਾਰੀ ਅੱਡੇ ਤੋਂ ਚੜ ਗਈ।
ਅੱਡੇ ਤੋਂ ਕੋਈ ਚੜ ਗਈ ਯਾਰ, ਤੂੰ ਮੰਨਦਾ ਨਹੀਂ ਹੁੰਦਾ ਫਿਰ।
ਆਪਾਂ ਤਾਂ ਭਲਾਈ ਨਹੀਂ ਕਦੇ ਯਾਰ, ਧਰਮੋ ਧਰਮੀ ਦੀ ਗੱਲ ਆ, ਮੈਂ ਨਹੀਂ ਭਲਾਈ ਕਦੇ।
ਬੁਲਾਈ ਬੁਲਾਈ ਕਿਉਂ ਨਹੀਂ ਹੋ? ਦੇਖ ਹੁਣ ਕੌਣ ਕੌਣ ਫਿਰਦੇ ਆ।
ਗੱਲ
ਮੈਂ ਤੈਨੂੰ ਆਖੀ ਸੀ ਨਾ ਰਲਾ ਇਹਨਾਂ ਦਾ, ਇਹ ਤੇਰੇ ਮਗਰ ਜਾਣ ਕੇ ਲਾਉਂਦੇ ਆ, ਜਾਣ ਕੇ ਪੈਸੇ ਲੈਣਗੇ ਤੇਥੋਂ ਤੇ ਹੋਰ ਰੌਲੇ ਕਰਕੇ ਆਹੀ ਤਾਂ ਗੱਲ ਐ ਵਿੱਚੋਂ।
ਰੌਲੇ ਕਰਕੇ ਹਨਾ। ਤੇਰੀ ਗੱਲ ਮੰਨ ਗਿਆ ਮੈਂ ਤਾਂ, ਇਹ ਬੰਤ ਨਹੀਂ ਫਿਰ ਕਿਹਾ ਕੋਈ ਹੈ ਉਹਨੂੰ।
ਹੂੰ ਦੇਖੀ ਲਈਏ ਵਿੜਕ,
ਇਹ ਵੀ ਇੱਧਰ ਕਿਤੇ ਖਿੱਚੀ ਫਿਰਦਾ ਬੰਨ ਕੇ।
ਕੀ ਪਤਾ ਕਿੱਧਰ ਫਿਰ ਖਿੱਚੀ ਫਿਰਦਾ
ਮੈਨੂੰ ਤਾਂ ਲੱਗਦਾ ਤੂੰ ਆਖੇਂਗਾ ਬਾਪੂ ਕੀ ਕਹਿਣਾ, ਮੈਨੂੰ ਤਾਂ ਲੱਗਦਾ ਜਾੜੂ ਝੰਡਾ
ਯਾਰ। ਪਾਪਾ ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਹੁੰਦਾ ਫਿਰ?
ਮੰਨ ਗਿਆ ਦੂਜੇ ਲੋ।
ਤੂੰ ਸੰਗ ਵੀ ਮੰਨਿਆ ਕਰ ਯਾਰ।
ਓਏ ਉਹ ਤਾਂ ਤੇਰੀ ਗੱਲ ਮੰਨ ਗਿਆ, ਤੂੰ ਬਰੋਬਰ ਦਾ ਹਾਂ ਤਾਂ ਇੱਥੋਂ ਕਾਹਦੀ ਸੰਗ ਹੈ ਬਾਈ।
ਹਾਂ
ਮੈਂ ਤੈਨੂੰ ਦੱਸਤਾ ਪਹਿਲੇ ਕੰਮ ਦੂਜੇ ਲੋਟ ਆ।
ਲਈਏ ਵਿੜਕ।
ਮੈਂ ਇੱਕ ਗੱਲ ਇਹਦੀ ਭੈਣ ਦੀ ਲੰਨੇ ਕੀ ਜਾਨ ਲੜਾਈਏ ਨਾ ਇੱਥੇ ਨੂੰ ਹੈ ਓਏ।
ਹਾਂ ਮੈਂ ਤਾਂ ਆਪ ਕਹਿਣਾ ਪਾਪਾ, ਜਿਵੇਂ ਉਹਦੇ ਤੈਨੂੰ ਘਰੇ ਘੇਰਿਆ ਸੀ, ਬਦਲਾ ਲਈਏ ਉਹਨਾਂ ਤੋਂ ਹਨਾ।
ਚੱਲ ਚੱਲ ਚੱਲ। ਅੱਜ ਘਰੇ ਭੈਣ ਨੂੰ ਕੱਢ ਲੈ, ਨੰਗੇ ਨੂੰ ਘੇਰ, ਉੱਤੋਂ ਰੌਲਾ ਨਾ ਪਾ, ਹੌਲੀ ਚੱਲ, ਉੱਤੋਂ ਫੜਾਂਗੇ।
ਆ ਜਾ ਆ ਜਾ ਆ ਆ ਜਾ ਆ ਜਾ। ਹੈ ਨਾ ਨਾ ਹੌਲੀ ਚੱਲਾਂਗੇ, ਉੱਤੋਂ ਉੱਤੋਂ ਆ ਜਾ।
ਹਾਂ ਹਾਂ ਇੱਕ ਕਹਿ ਨਾ ਇਹ ਬੜੂਗਾ ਭੈਣ ਦਾ ਲੰਨ ਲੈ ਕੇ ਵਿੱਚ ਉਹ ਇਹ ਉਹ ਉਤਰ ਗਿਆ, ਥੱਲੇ ਉਤਰ ਗਿਆ।
ਇਹ ਉਹ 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 ਗੱਲ ਮੈਂ ਤੈਨੂੰ ਕੀ ਆਖਿਆ ਹੈ, ਉਹੀ ਗੱਲ ਹੋ ਗਈ।
ਮੰਨ ਗਿਆ ਤੇ ਥੱਲੇ ਉਤਰ ਗਿਆ।
ਚੱਲ
ਇਹਨੂੰ ਇੱਥੇ ਕੌਣ ਆਉਂਦਾ ਦਰਿਆ 'ਚ ਬੋਝ ਕੇ ਚੱਲ।
ਚੱਲ ਚੱਲ ਆ ਜਾ।
ਇਹ ਭੈਣ ਨੂੰ ਕੱਢ ਲੈ ਇਹਦੀ ਨੂੰ।
ਐ ਕਰ, ਆ ਜਾ ਇੱਧਰ ਨੂੰ ਚੱਲ ਕੇ ਕਰ ਲਈਏ ਗੱਲਬਾਤ।
ਹਾਂ ਵੇ ਇੱਥੇ ਬੰਦੇ ਨਾਲ ਬੰਤ
ਉਹ ਇੱਥੇ ਕੌਣ ਆਉਂਦਾ ਦਰਿਆ, ਇੱਥੇ ਕਿਸੇ ਨੇ ਕੀ ਲੈਣ ਆਉਣਾ ਹੈ?
ਲੱਕੜ ਬਾਲਣ ਬਾਦਲ ਜਾਂਦੇ ਵੱਢ ਕੇ।
ਉਹ ਕੋਈ ਨਹੀਂ, ਹੁਣ ਕੋਈ ਨਹੀਂ ਆਉਂਦਾ ਅੱਜ। ਆ
ਫਿਰ ਚੱਲ ਇੱਥੇ ਵਾ ਚਲੋਟਾ ਜਿਹਾ ਹੈਗਾ,
ਆਇਆ ਥੱਲੇ ਕੋ ਕਰਦੇ ਆ ਗੱਲਬਾਤ, ਆ ਜਾ।
ਚੱਲ
ਇੱਥੇ ਕਬਲੀਏ ਕੀ ਨੇ ਆਉਣਾ, ਠੰਡ
ਇੱਕ ਤਾਂ ਥੋੜਾ ਹੀ ਬਾਹਰ
ਠੰਡ ਪਈ ਜਾਂਦੀ ਆ, ਮਾੜਾ ਜਿਹਾ ਦੇਖ ਕੇ ਆ ਜਾ।
ਚੱਲ
ਇੱਥੇ ਕਰਦੇ ਆ ਕੋਈ ਗੱਲਬਾਤ।
ਕਰ ਲੈਨੇ।
ਹੋਰ ਓ
ਵੇ ਬੰਤ, ਆਪਾਂ ਤਾਂ ਮਿਲਿਆ ਨਾ ਬਹੁਤ ਟਾਈਮ ਹੋ ਗਿਆ ਨਾ,
ਤੇ ਹੋਰ ਹੁਣ ਤੂੰ, ਮੈਂ ਤਾਂ ਕਿੱਧਰ ਉਲਝਣਾ, ਤੂੰ ਹੀ ਨਹੀਂ ਨਿਆਂ ਦਿੰਦੀ।
ਤੂੰ ਕਿੱਧਰ ਉਲਝ ਗਿਆ ਸੀ? ਲਿਆ ਤਾਂ ਕਿਉਂ ਨਹੀਂ ਦਿੰਦੀ?
ਹੋਰ ਹੁਣ ਚੰਦ ਤੋਂ ਮਾੜਾ ਜਿਹਾ ਬਚ ਕੇ ਰਹੀਂ।
ਲੈ ਬਚੀ ਆ ਮੈਂ ਤਾਂ,
ਹਾਂ, ਮਾਲ ਵਾਲਾ ਪਿਓਰ ਖਾਂਦਾ।
ਆ ਛੋਟੇ ਰੌਲੇ ਜਿਹੇ ਦਾ ਕਰਕੇ ਮੈਂ ਤਾਂ ਆਉਂਦੀ ਘੱਟ।
ਹਾਂ, ਆ ਚਾਦਰਾਂ ਵਿਛਾ ਲਈਏ, ਕੱਪੜੇ ਨਾਲ ਲਿਪੜ ਜਾਣਾ,
ਵਿਛਾ ਲਾ ਚਾਦਰਾਂ ਵਿਛਾ ਲਾ।
ਹੋਰ ਤੇਰਾ ਸ਼ੂਟ ਨਾ ਖਰਾਬ ਹੋ ਜੇ।
ਹੋਰ ਮੈਂ ਤਾਂ ਇਹ ਅਠਾਰਾਂ ਸੌ ਦਾ ਲਿਆਂਦਾ।
ਅੱਛਾ,
ਹਾਂ, ਕਿੰਨਾ ਕੁ ਸੋਹਣਾ ਲੱਗਦਾ।
ਬੜਾ ਸੋਹਣਾ ਲੱਗਦਾ, ਤਾਂ ਹੀ ਤਾਂ ਚੰਦ ਮਾਰਿਆ ਸੀ ਮੇਰਾ ਸਾਲਾ ਸ਼ੂਟ ਦੇ।
ਅੱਛਾ
ਹੋਰ ਮੂੰਹ ਤਾਂ ਤੇਰਾ ਬੁੰਡ ਵਰਗਾ, ਸ਼ੂਟ ਦਾ ਹੀ ਮੁੱਲ ਹੈ।
ਮੈਂ ਬੰਤ, ਆ ਸ਼ੀਸ਼ੇ 'ਚ ਦੇਖੀ ਤੇਰਾ ਮੂੰਹ ਦੀਂਦਾ ਵੇ,
ਹੋ ਲਾਹੌਰ ਹੁਣ ਲੈ ਪਰਾਂ ਨੂੰ ਹੋ,
ਜਮਾ ਚਲਮ ਵਰਗਾ ਮੂੰਹ ਹੈ ਤੇਰਾ।
ਮੇਰਾ ਐਵੇਂ ਹੀ ਆ ਚਲਮ ਵਰਗਾ।
ਹੋਰ
ਤੇ ਹੋਰ ਭਾਲ ਲਾ ਜਿਹਦਾ ਸੋਹਣਾ ਹੈ।
ਬਸ ਦਿਲ ਮਿਲ ਗਿਆ ਇੱਕ।
ਬਹਿ ਜਾ, ਦੇਖ ਕੇ ਬੈਠੀ ਕਿਤੇ ਛੂਲ ਵੜ ਜੇ।
ਪੈਸੇ ਦੀ ਤੇਰੇ ਦੀ ਬੁੰਡ ਮਾਰਨ ਵਾਸਤੇ ਰੋਈ ਆ ਮੈਂ ਹੋਰ।
ਬਹਿ ਜਾ ਬਹਿ ਜਾ।
ਬਹਿ ਜਾ ਇੱਥੇ।
ਕੰਜਰਾਂ ਦੀ ਇਹ ਠੰਡੀ ਵਾਲੀ ਐ, ਚਾਦਰਾ ਲਾਤਾ।
ਆਏ ਹਾਏ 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 ਹਾਏ, ਖੜ ਜਾ, ਮੈਨੂੰ ਆਏ ਨੂੰ ਹੋ ਜਾ ਤੇ ਛੂਟ ਨਾ ਲਵੇੜਦੀ ਮੇਰਾ।
ਮਾੜਾ ਜਿਹਾ ਉਰਾਂ ਨੂੰ ਹੋ ਕੇ ਬੈਠ ਕਾ।
ਲੈ ਵੇ।
ਹੋਰ ਇੰਨੇ ਟਾਈਮ ਤੋਂ ਟੱਕਰੀ ਐ।
ਵੇ ਕੋਲ ਦੀ ਤੇ ਕਿ ਦਰਿਆ ਕਿਵੇਂ ਚੱਲਦਾ ਬੰਤ।
ਦਰਿਆ ਤਾਂ ਆਪਾਂ ਨੂੰ ਕੀ ਕਹਿੰਦਾ ਹੈ।
ਉਹ ਦੇਖ ਵੇ ਕਿਵੇਂ ਜਾਨਵਰ ਵੀ ਪਿਆਰ ਕਰਦੇ ਆ ਦੋ, ਦੇਖੀ।
ਹੋਰ ਹੁਣ ਆਪਾਂ ਜਿਵੇਂ ਕਰਦੇ ਆ।
ਹਾਂ, ਜਿਵੇਂ ਆਪਾਂ ਬੈਠੇ ਕਿਨਾਰੇ ਤੇ।
ਕਰੀਏ ਗੱਲਬਾਤ।
ਗੱਲਬਾਤ ਕਰੀ ਤਾਂ ਜਾਂਦੇ ਆ।
ਓਏ ਐ ਥੋੜੀ ਹੁਣ, ਐ ਤਾਂ ਰੋਜ਼ ਹੀ ਕਰਦੇ ਆ, ਐ ਤਾਂ ਫੋਨ ਤੇ ਵੀ ਕਰਦੇ ਆ।
ਨਾ ਵੇ ਬੰਤ, ਹੁਣ ਤਾਂ ਨਹਿਰ 'ਚ ਪਾਣੀ ਆ ਰਿਹਾ।
ਹੈਂ?
ਨਹਿਰ 'ਚ ਪਾਣੀ ਆ ਰਿਹਾ ਹੁਣ ਤਾਂ।
ਇਹ ਮੇਰੇ ਵੇਲੇ ਹੀ ਆਉਂਦਾ ਹੈ?
ਹਾਂ।
ਇਹ ਤੇ ਆਈ ਭੈਣ ਹੀ ਆਉਣਾ ਫਿਰ।
ਮੈਂ ਤਾਂ ਉਹ ਅੱਜ ਲੱਕੜ ਵਾਲਾ ਲੈਣੇ ਨੇ, ਤੂੰ ਟੱਕਰ ਗਿਆ।
ਆਹ ਲੱਕੜ ਬਾਲਣ ਲੈਣ ਆ ਗਈ, ਲੱਕੜ ਬਾਲਣ ਇੱਥੇ ਧਰ ਕੇ ਗਈ ਸੀ।
ਅੱਜ ਤਾਂ ਲੈ ਜਾਂਦੇ ਆ ਇਕੱਠੇ ਕਰਕੇ।
ਲੈ ਜਾਨੀ ਆ, ਉਹੀ ਗੱਲ ਜਿੱਦੇ ਪੁੱਛ ਲਾ ਪਾਣੀ ਆ ਰਿਹਾ, ਪਾਣੀ ਆ ਰਿਹਾ।
ਲੈ।
ਹਾਂ।
ਤੇ ਫਿਰ ਹੋਰ ਮੈਂ ਕੀ ਕਰਾਂ, ਤੈਨੂੰ ਸੱਚ ਹੀ ਦੱਸਦੀ ਆ।
ਵਾਹ, ਸੱਚ ਦੱਸਦੀ ਆ, ਫਿਰ ਲੈਣ ਕੀ ਆਈ ਸੀ ਇੱਥੇ, ਮੈਨੂੰ ਕਾਸ ਨੂੰ ਸੱਦਿਆ ਸੀ?
ਨਹੀਂ ਯਕੀਨ ਆਉਂਦਾ ਤਾਂ ਤੂੰ ਦੇਖ ਲਈ ਫਿਰ।
ਵਾਹ, ਦੇਖ ਲਈ।
ਫੇਰ ਹਲਕਤ ਜੀ ਮੰਨਦਾ ਹੁੰਦਾ। ਆਪਾਂ ਹੁਣ ਕੜਾਨੇ ਲਾਉਣ ਚ ਖੇਡਦੇ ਜਿਵੇਂ ਉਹ ਆਸ਼ਕ ਜੇ ਖੇਡਦੇ ਹੁੰਦੇ ਆ।
ਕੜਾਨਾ ਤਾਂ ਮੇਰਾ ਪੱਕਾ ਸਿੱਧਾ ਕੜਾਨਾ ਲੱਗਦਾ ਹੈ, ਤੈਨੂੰ ਪਤਾ ਹੀ ਨਹੀਂ ਲੱਗਿਆ।
ਲੈ ਪਤਾ ਲੱਗ ਜੋ ਲਾਵੇਂਗਾ ਕਿ ਨਾ ਤੂੰ ਵੀ।
ਹੂੰ
ਇਹ ਆ ਲੈ, ਹੁਣ ਤੂੰ ਲਾ।
ਕੜਾਨਾ ਹੁਣ ਤੈਨੂੰ ਪਤਾ ਤਾਂ ਹੈ ਮੇਰਾ ਕੜਾਨਾ ਕਿਤੇ ਗਲਤ ਕਿੱਦੇ ਗਿਆ ਹੈ।
ਨਾ ਲਾਉਣਾ ਤਾਂ ਸਹੀ ਆ।
ਇਹ ਲੈ।
ਹਾਂ ਵੇ ਉਹ ਵੱਜਿਆ ਬੰਤ।
ਮੈਂ ਐਂ ਵੱਜੂਆ, ਅੱਜ ਹੀ ਦਿਖਾ ਆਂਦਾ ਤੈਨੂੰ ਕੜਾਨਾ ਤਾਂ। ਆਹ ਗੋਲੀ ਹੈਗੀ ਆ ਮੇਰੇ ਕੋਲ, ਲੈਣੀ ਆ?
ਨਾ ਮੈਂ ਤਾਂ ਨਹੀਂ ਲੈਂਦੀ ਕੋਈ, ਕਾਹਦੇ ਲਈ ਫਿਰਦਾ?
ਆ ਵਖਾ, ਆਹੀ ਜਿਹੜੀ ਤੂੰ ਡੀਟੀਆਂ ਸਿੱਟੀ ਜਾਂਦੀ ਐਵੇਂ, ਗੋਲੀ ਹੈਗੀ ਆ ਮੇਰੇ ਕੋਲ ਜੇ ਸਿੱਟਣੀ ਆ।
ਲੈ ਤੂੰ ਤਾਂ ਮਖੌਲੀ ਵਾਲਾ ਹੋਵੇ।
ਮੈਂ ਹੋਰ ਹੁਣ।
ਜਾ ਵੇ ਬੰਤ।
ਆ ਜਾ ਵੇ ਬੰਤ।
ਆ ਗੱਲਾਂ ਨਾ ਤੇਰੀਆਂ ਗਈਆਂ।
ਹੈਂ?
ਆ ਗੱਲਾਂ ਨਾ ਗਈਆਂ ਤੇਰੀਆਂ।
ਕਿਉਂ?
ਹਾਂ।
ਮੈਂ ਤਾਂ ਅੱਜ ਤਿਆਰ ਤੂਰ ਹੋ ਕੇ ਆਇਆ ਸੀ, ਮੇਰੇ ਤਾਂ ਖੁਰਕ ਹੋਈ ਜਾਂਦੀ ਆ ਪਿੰਡੇ ਤੇ।
ਕਿਉਂ ਆਈ ਜਾ, ਕੀ ਖਾ ਲਿਆ?
ਹੈਂ, ਪੱਤੀ ਵਾਲੀ ਪਾ ਲਈ ਚਾਹ ਚ।
ਅੱਛਾ ਕਿ ਉਹ ਤਾਂ ਨਹੀਂ ਪਾ ਪੈਰੀ ਤੇਰੇ।
ਹੋਰ। ਪਾ ਕਾਹਦੇ ਨਾਲ ਪੈਰੀ ਆ? ਬਾ ਨੀ ਤੇਰੇ ਪਿੰਡਾ ਦੇਖ ਮੇਰਾ।
ਹਾਂ, ਤੂੰ ਤਾਂ ਡਾਕਟਰ ਨੂੰ ਦਿਖਾ ਵੇ ਬੰਤ, ਪੱਟ ਦੇਖੀ ਤੇਰੇ ਜਮੇ ਉਂਗਲਾਂ ਵਰਗੇ।
ਹਾਂ, ਹੋਰ ਹੁਣ। ਐਵੇਂ ਉਂਗਲਾਂ ਵਰਗੇ ਜੋ ਜ਼ੋਰ ਦੇਖਣਾ ਪੱਟਾਂ ਦਾ।
ਵੇਖ। ਹਾਂ, ਮੇਰੇ ਪੱਟ ਦੇਖ, ਤੂੰ ਦੇਖ ਇੱਧਰ।
ਤੂੰ ਤਾਂ ਵਿਹਲੀ ਰਹਿਨੀ ਆ ਸਾਰਾ ਦਿਨ, ਖਾਈ ਜਾਨੀ ਆ ਬੈਠੀ।
ਆ ਰਹਿਨੀ ਹੈ ਵੇਲੀ। ਤੂੰ ਖਾ ਲਿਆ ਕਰ।
ਖਾ ਲਿਆ, ਮੈਂ ਕੰਮ ਕਰਦਾ ਸਾਰਾ ਦਿਨ।
ਮੈਂ ਜਿੰਨੇ ਕਮਾਉਣੀ ਉਹਨੇ ਖਾ ਜਾਨੀ ਆ, ਤੂੰ ਇਕੱਠੇ ਕਰੀ ਜਾਂਦਾ ਪੈਸੇ।
ਇਕੱਠੇ ਤਾਂ ਹੁਣ ਕਰਨੀ ਆ, ਕ- ਕਬੀਲਦਾਰੀ ਵੀ ਚਲਾਉਣੀ ਐ।
ਤਾਂ ਤਾਂ ਤੇਰੀ ਬੁੰਡ ਮਾਰਨ ਵਾਸਤੇ ਲੱਗੀ ਹੈ ਮਗਰ।
ਹਾਂ।
ਹੈਂ?
ਹੈਂ?
ਮੈਂ ਕਿਹਾ ਤੂੰ ਤਾਂ ਇਕੱਠੇ ਕਰੀ ਜਾਂਦਾ ਜਿੰਨੇ ਕਮਾਉਣਾ।
ਉਹ ਇਕੱਠੇ ਫਿਰ ਤੈਨੂੰ ਕਰਨੀ ਆ ਹੁਣ, ਤੈਨੂੰ ਪਤਾ ਹੀ ਕਬੀਲਦਾਰੀ ਐ।
ਹਾਂ, ਕਬੀਲਦਾਰੀ ਤਾਂ ਸਾਰਿਆਂ ਦੀ ਆ।
ਹਾਂ ਹਾਂ, ਤੇਰੇ ਤਾਂ ਖਰ ਖਾਸੀ ਵੱਡੀ ਐ।
ਤੇ ਹੋਰ।
ਹਾਂ, ਮੇਰੀ ਭੈਣ ਚੋਦੀ ਇੰਨੀ ਐ।
ਮੈਂ ਕਹ ਜੀਆਂ ਦਾ ਢਿੱਡ ਭਰਦੀ ਆ।
ਹਾਂ ਹਾਂ।
ਪਾਪਾ ਓਏ, ਓ ਉਹ ਬੈਠੇ, ਉਹ ਬੈਠੇ।
ਕੀ ਉਹ ਕੰਜਰ ਜਾਓ ਬੈਠਾ ਮਾੜਾ ਕੰਮ ਤਾਂ ਨਹੀਂ ਕਰਦੇ।
ਨਾ ਨਾ, ਉਹ ਗੱਲਾਂ ਕਰੀ ਜਾਂਦੇ ਲੱਗਦਾ ਬਾਪੂ।
ਆ ਆ ਮਗਰ
ਚੱਲ ਬੋਚ ਕੇ।
ਇੱਕ ਗੱਲ ਹੋਰ ਆ, ਜੇ ਕਈ ਵਾਰੀ ਨੰਗਾ ਨੰਬੀ ਹੋਣ ਸੰਗੀ ਨਾ।
ਹਾਂ, ਮੈਂ ਕਾਹਦਾ ਸੰਗਣਾ ਫਿਰ, ਜੋ ਬੈਰੀ ਆ ਗਏ ਆਪਣੇ।
ਹਾਂ, ਕਹੀ ਬਾਹਰ ਨਹੀਂ ਚੰਗਾ
ਨਾ ਨਾ, ਸੰਗਣ ਵਾਲਾ ਕੰਮ ਹੀ ਨਹੀਂ, ਆਪਾਂ ਤਾਂ ਉਹ ਬੈਰ ਖੱਟਾਂਗੇ ਤੇਰੇ ਵਾਲਾ।
ਹੋਸ਼ ਕੇ। ਹਾਂ ਹਾਂ, ਟਕਿਆਈ ਨਾਲ ਭੈਣ ਨੂੰ ਜਹਿਲਾਂ ਲੰਗੜੇ ਜੇ ਨੂੰ ਦੇਖ ਬੈਠਾ
ਦੇਖ ਦੇਖ,
ਇਹਨੂੰ ਆਇਆ ਕਿਹੜਾ ਕੋਈ ਆਉਂਦਾ।
ਅੱਜ ਮਾਰ ਛਾਪਾ ਇਹ ਤੇ ਭੈਣ ਦੀ ਡਾਂਗ।
ਹਾਂ, ਇਹ ਉੱਤੇ ਮੇਰਾ ਫੁੱਦੀ ਦੇ ਨੇ ਕੰਬਲ ਰੱਖ ਲੈਣਾ ਨੇ।
ਅੱਜ ਆਪਾਂ ਹੋਰ ਕੁਝ ਰੱਖ ਲੈ।
ਉਹ ਤਾਂ ਸਰਪੰਚ ਜਾਂਦਾ ਰਹੇ, ਤੁਸੀਂ ਬਾਗੇ ਲਿਆਏ ਕੰਬਲ।
ਆ ਜਾ।
ਦੇਖ ਬੈਠੀ ਪ੍ਰੀਤੋ ਦੀ ਮਾਂ ਦੀ ਲੰਨ ਦੇ ਦੇ ਜੀ ਫੁੱਦੀ ਦੀ, ਉਹ ਮੇਰੇ ਨਾਲ ਜੀਪਾਂ ਤੇ ਹਾਨੇ ਲੈਂਦੀ ਸੀ।
ਨਾਲੇ ਕਿ ਕਿਤੇ ਉਧਰ ਕਿਤੇ ਉਧਰ, ਇਹ ਕੋਈ ਗੱਲ ਬਣਦੀ ਐ?
ਆ ਭੋਸੜੀ ਦੇ ਕਾਹਨੂੰ ਉਹੀ ਚੜ ਗਈ।
ਤੂੰ ਵੀ ਇਹੋ ਜਿਹੀ ਆ ਓਏ, ਤੂੰ ਵੀ ਦੇਖ ਲਿਆ ਕੰਜ ਉਹੀ ਕਿਉਂ ਚੜ ਗਈ ਯਾਰ ਅੱਜ?
ਹੌਲੀ ਰੌਲਾ ਕਿਉਂ ਪਾਉਣਾ, ਹੌਲੀ ਚੱਲਗਾ।
ਆ ਆ ਜਾ ਤਾਂ ਜਾ ਪਰਾਉਣੇ।
ਤੂੰ ਐ ਕਰ, ਤੈਥੋਂ ਵੱਜਣੀ ਨੀ, ਮੈਨੂੰ ਫੜਾ ਕਹੀ।
ਨਾ ਨਾ, ਮੈਂ ਹੁਣ ਲੈ ਤੂੰ
ਓਏ ਗੱਲ ਤੇ ਮੰਨਿਆ ਕਰ, ਮੈਨੂੰ ਫੜਾ, ਤੈਥੋਂ ਵੱਜਣੀ ਨੀ।
ਆ ਜਾ ਆ ਜਾ।
ਮੈਂ ਮਾਰੂ ਪੀਣ ਵਾਲਾ ਪਾਸਾ। ਸੋਚ ਕੇ ਦੀ ਭੈਣ ਨੂੰ ਯਾਰ ਰਹਿੰਦੀ। ਦੇਖ ਭੈਣ ਦਾ ਲੰਨ ਮਿਰਜ਼ਾ ਵੜਿਆ ਬੈਠਾ ਵੱਢ ਕੱਢ ਕੇ ਖੁੰਡਾ।
ਗੱਲਾਂ ਗੱਲਾਂ ਹੀ ਕਰਦਾ। ਆ ਆ ਜਾ।
ਖੜ ਖੜ, ਹਜੇ ਨਹੀਂ, ਖੜ ਜਾ, ਖੜ ਨੇੜੇ ਫੇਰ ਮਾਰੂ।
ਹੈਂ, ਕੰਡੇ ਵਾਲੇ ਹੋ ਰਹੇ ਭੈਣ ਦੇ ਲੰਨੇ ਦੇ।
ਸੋਚ ਕੇ ਮੋੜੀ ਨਾ ਖਾ ਲਈ ਕੋਈ ਭਾਰੀ ਕਿੱਕਰ ਦੇ ਕੰਡੇ ਨਿਕਲਦਾ ਨਹੀਂ ਹੁੰਦਾ, ਤਾਂ ਹੀ ਚੜੀ ਜਾਂਦਾ ਬੱਲੀ ਵਾਂਗੂ ਟਕਿਆਈ ਨਾਲ। ਇੱਧਰ ਇੱਧਰ ਓਟੇ ਚ ਰਹਿ, ਓਟੇ ਚ ਇੱਧਰ ਕੋਈ ਹੈ ਚਾਰਾ ਤਾਂ ਲਾ ਰੱਖਿਆ ਆਏਂ ਵੀ ਹੋ ਮਾਰੀਆਂ ਲੱਤਾਂ।
ਆਪਾਂ ਤਾਂ ਉੱਤੇ ਆ ਚੜੇ ਉਹਨਾਂ ਦੇ, ਗੱਲਾਂ ਹੀ ਕਰੀ ਜਾਂਦੇ ਆ ਬਾਪੂ, ਗੱਲਾਂ ਹੀ ਕਰੀ ਜਾਂਦੇ। ਚਾਦਰਾ ਤਾਂ ਲਾ ਰੱਖਿਆ ਨਾ।
ਆਜਾ ਤੇਰੀ ਮਾਂ ਦੀ ਜਾ ਜਾ ਛੋਟੀ ਦੀ ਅਰੇ ਤੇਰੀ ਭੈਣ ਨੂੰ ਤੇਰੀ ਨੂੰ ਕਰੂ ਜਾ ਜਾ ਖੜਾ ਖੜਾ ਖੜਾ, ਮੋੜੀ ਨਾ ਖਾਲੀ ਮੋੜੀ ਨਾ।
ਪ੍ਰੀਤੋਂ ਮੈਂ ਤੇਰੇ ਘਰ ਦੇ ਘਰ ਦੇ ਆ ਗਏ। ਆ ਜਾ ਜਾ।
ਅਰੇ ਭੈਣ ਨੂੰ ਖੜਦਾ ਕਿਉਂ ਨਹੀਂ ਹੁਣ? ਅਰੇ ਮੂੰਹ ਦੀ ਹੋਇਆ, ਮੂੰਹ ਦੀ ਮੂੰਹ ਦੀ ਪਾਲਿਆ ਉਹ ਪੱਟ ਕੱਢੀ ਚੱਲੇ।
ਚੱਲ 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 ਚੱਲ, ਉਹ ਉਹ ਚੜ ਗਿਆ, ਉਹ ਚੜ ਗਿਆ, ਉਹ ਚੜ ਗਿਆ।
ਅਰੇ ਚੜ ਗਿਆ ਓਏ। ਅਰੇ ਭੈਣ ਨੂੰ ਖੜ ਜਾ, ਬੈਠ ਲੈ ਤੂੰ ਇੱਥੇ।
ਕਿਵੇਂ ਜਾਂਦਾ?
ਚੋਦੀ ਚੰਦ ਦੀ ਮੇਲੀ ਫਿਰ ਆਸ਼ਕ ਨੂੰ
ਮੈਂ ਤਾਂ ਬਾਲ ਲੈਣਾ ਹੀ ਸੀ।
ਬਾਲਣ ਤਾਂ ਕਾਹਨੂੰ ਲੈਣਾ
ਭੈਣ ਦਾ ਲੰਨ ਇਹ ਕਿੱਧਰੋਂ ਆ ਗਿਆ? ਭੈਣ ਦਾ ਲੰਨ ਦਾ ਹਥਿਆਰ ਵੀ ਉੱਥੇ ਰਹਿ ਗਿਆ ਖੁੰਡਾ। ਸਾਲਾ ਇੱਥੇ ਬਹਿ ਜਾ ਕੀ ਛੁੰਛਣਾ ਫੜ ਲੂ ਨਾ ਚੜਿਆ ਜਾਵੇ। ਆ ਬੈਠਿਆਂ ਨੂੰ ਕਹਾਂਗੇ ਆ ਜਾ ਇੱਥੇ ਬਹਿ ਜਾ ਜੇ ਬਚਣਾ ਭੈਣ ਦਾ ਯਾਰ।
ਨਾ ਲੱਕੜਾਂ ਦਾ ਕੀ ਛੰਗਾ ਲੈ ਜਾ ਪਾ ਕੇ ਚਾਦਰੇ ਰਹਿ ਗਿਆ ਹੂ।
ਇਹ ਤਾਂ ਜਦ ਧੁੱਪੇ ਪਿਆ ਸੀਗਾ।
ਪਾਪਾ ਓਏ, ਆ ਲੈ ਆ ਲੈ, ਚਾਦਰਾ ਮਿਲ ਗਿਆ।
ਕਿਉਂ ਲੱਚ ਚਾਦਰਾ ਚੱਕ ਓਏ, ਕਿਉਂ ਤੂੰ ਲੱਚ ਪਰੇ ਕਰਦੀ ਫਿਰਦੀ ਆਂ?
ਉਹਦੇ ਤੇਰਾ ਕੰਬਲ ਰੱਖਿਆ ਸੀ। ਆਪਾਂ ਨੂੰ ਦੋ ਚੀਜ਼ਾਂ ਆਪਾਂ ਨੂੰ ਦੋ ਚੀਜ਼ਾਂ ਮਿਲ ਗਈਆਂ।
ਮਾਰਾ ਨਾ ਤੇ ਕਹੀ ਯਾਰ,
ਕਹੀ ਕਾਹਨੂੰ ਮਾਰਨੇ, ਜਾਣ ਦੇ ਯਾਰ।
ਪਰ ਬੁੜੀ ਦਾ ਪਰਚਾ ਵੱਡਾ ਹੁੰਦਾ ਨਾ ਭੈਣ।
ਤੇ ਹੋਰ ਹਾਂ, ਆ ਆ ਫਿਰਦੀ ਤੇਰੀ ਸਹੇਲੀ, ਆ ਫਿਰਦੀ ਤੇਰੀ ਸਹੇਲੀ।
ਦੇਖ ਉਹਨੂੰ ਪਕੜ ਉਹਨੂੰ, ਓਏ ਉਹਨੂੰ ਪਕੜ। ਆ ਜਾ ਆ ਜਾ, ਫਿਰਦੀ ਰਵੇ।
ਉਹ ਤਾਂ ਪਿਓ ਪੁੱਤ ਵਾਲੀ ਗੱਲ ਨਹੀਂ ਹੁੰਦੀ।
ਬੰਤ ਲੱਗ ਗਿਆ, ਬੰਤ ਭੈਣ ਦੇ ਲੰਨ ਜਾ।
ਹਾਂ ਆਹੋ,
ਉਹਨੂੰ ਫੜ ਕੇ ਇੱਥੇ ਭੈਣ ਦੇ ਖਾ ਆ ਜਾ ਨੀ ਭੈਣ ਹੈ ਕਿੱਥੇ ਚੁੱਕਰ ਤੇ ਤੇਰੀ ਭੈਣ ਨੂੰ, ਤੇਰੀ ਨੂੰ ਭੈਣ ਦਾ ਲੰਨ ਲੱਗਦਾ ਝਾਰੀ ਵਾਲਾ ਹੋਈ।
ਉਹ ਬੈਠਾ, ਉਹ ਬੈਠਾ, ਉਹ ਬੈਠਾ, ਉਹ ਬੈਠਾ, ਉਹ ਬੈਠਾ ਕਿੱਕਰ ਕਿੱਕਰ ਤੇ ਚੜ ਗਿਆ।
ਥੱਲੇ ਫੁੱਦੀ ਗਿਆ ਹੁਣ ਤਾਂ ਕਨੂੰ ਚਾਚਾ
ਤੂੰ ਮੇਰਾ ਲੌੜਾ ਫੜਦਾ ਹੈ।
ਐਂ ਦੀ ਲੰਨ ਠਰੀ ਜੀ ਤੁਸੀਂ ਫੁੱਦੀ ਦੇ ਉਹਦੇ ਅੰਦਰ ਬੰਨਿਆ ਸੀ ਓਏ।
ਥੱਲੇ ਆ ਥੱਲੇ। ਉਹਦੇ ਮੇਰੇ ਪਿਓ ਉਹਦੇ ਮੇਰੇ ਪਿਓ ਨੂੰ ਕੁੱਟੇ ਸੀ, ਅੱਜ ਦੇਖ
ਬੰਨਾਂਗੇ ਫਿਰ ਉਹ ਘਰੇ ਜਾਏਗਾ।
ਅੱਜ ਉੱਤਰ ਥੱਲੇ।
ਅੱਜ ਦੇ।
ਹੁਣ ਵੀ ਕੁੱਟਾਂਗੇ, ਆ ਫੜ
ਹਾਂ,
ਆ ਜਾ ਆ ਜਾ, ਤੂੰ ਥੱਲੇ ਉਤਰੀ ਫੇਰ
ਲਾ, ਆ ਜਾ।
ਉਹਦੇ ਤੂੰ ਕੰਬਲ ਸਾਡਾ ਰੱਖਿਆ ਮੇਰਾ ਤੂੰ ਘਰੇ,
ਦੇਖਾਂਗੇ ਤੈਨੂੰ। ਹਾਂ
ਹਾਂ,
ਤੁਸੀਂ ਪਹਿਲੀ ਬੰਦੇ ਫੁੱਦੀ ਔਰ ਤਹਾਂ ਕੋ ਚੜਦਾ।
ਆ ਲੈ, ਉਹਦੇ ਕੰਬਲ ਰੱਖਿਆ ਸੀ, ਆ ਅਸੀਂ ਚਾਦਰਾ ਘਰੇ ਲੈ ਕੇ
ਚੜਦੇ ਹੀ ਐ।
ਹਾਂ,
ਹਾਂ, ਘਰੇ ਰੱਖ ਕੇ ਦਿਖਾਓ ਚਾਦਰ, ਇੱਥੋਂ ਕੋਈ ਮਰਜ਼ੀ ਲੈ ਜੇ।
ਜਾਵਾਂਗੇ, ਕੋਠੇ ਤੇ ਟੰਗਾ, ਕੋਠੇ ਤੇ ਲੈ ਕੇ ਜਾਵਾਂਗੇ।
ਨਾਲੇ ਖੂੰਜਾ
ਇਹ ਕੀ? ਹਾਂ, ਨਾਲੇ ਖੁੰਡਾ, ਨਾਲੇ ਆ ਸੀ ਖੁੰਡਾ।
ਹਾਂ ਹਾਂ,
ਜੈ ਨਾ ਚੜੀ
ਉਹ ਕਾਂ ਨੂੰ ਯਾਰ ਆਪਾਂ ਖੜ ਜਾ ਖੜ ਜਾ, ਓਏ
ਲੈ ਆ ਜਾ, ਆ ਜਾ,
ਥੱਲੇ ਤਾਂ ਫੁੱਦੀ ਗਿਆ
ਖੜ ਜਾ, ਕਾਂ ਨੂੰ। ਓਏ ਆ
ਆ ਜਾ, ਤਾਂ ਹੀ ਆ ਜਾ,
ਤਹਾਂ ਕਨੂੰ ਚੜਦਾ।
ਉਹ ਨਹੀਂ ਨਹੀਂ, ਕਾਂ ਨੂੰ, ਕਾਂ ਨੂੰ ਯਾਰ,
ਅਜਾ ਮੇਰਾ ਕੰਬਲ ਫੜ, ਪੂਰਾ ਫੜ ਮਰ ਹੋ ਜਾ ਯਾਰ ਜੀ।
ਤਾਂ ਹੀ ਆ ਜਾ, ਆ ਜਾ,
ਉਹ ਥੱਲੇ ਨਹੀਂ ਉਤਰਦਾ ਇਹ, ਥੱਲੇ, ਓ
ਥੱਲੇ ਤੇਰੀ ਪੈਂਦੀ ਤੇਰੀ ਦੀ
ਆ ਜਾ।
ਥੱਲੇ ਨਹੀਂ ਉਤਰਦਾ ਇਹ।
ਥੱਲੇ ਥੱਲੇ ਫੁੱਦੀ ਦਿਆ ਹੁਣ ਤਹਾਂ ਕਨੂੰ
ਆਇਤੇ ਆਇਤੇ ਮਾਰ, ਆਇਤੇ ਆਇਤੇ ਮਾਰ।
ਇੱਥੇ ਤਾਂ ਇੱਥੇ ਤਾਂ ਮਾਰਾਂਗੇ ਤੈਨੂੰ, ਦੱਸਾਂਗੇ, ਥੱਲੇ ਆ ਤੂੰ।
ਖੜ ਜਾਓ ਤੇਰੀ ਮੈਂ ਜਾਏ ਨਾ ਬਿੱਲੀ ਵਾਂਗੂ ਫੁੱਦੀ ਨਾ, ਜਿਵੇਂ ਕੁੱਤਾ ਪੇਟੇ 'ਚ ਬੈਠਣਾ ਨਾ ਘਰੇ ਨਹੀਂ ਜਾਂਦਾ ਜਿੰਨਾ ਚਿਰ ਉੱਤਰ।
ਹਾਂ ਹਾਂ,
ਫਿਰ ਕੀ ਮੇਰਾ ਛੁੱਛਣਾ ਪੱਟ ਦੇਗਾ।
ਵੱਡਾ ਬੈਲੀ।
ਮੈਂ ਇੱਥੇ ਹੀ ਆ ਮਖਿਆ ਕਿਸੇ ਵੇਲੇ
ਹਾਂ
ਹਾਂ ਹਾਂ,
ਤਾਂ ਉਤਰੇਗੀ।
ਆ ਆ
ਕਰ ਲੂ ਤੇਰੀ ਭੈਣ ਨੂੰ ਲੰਗੜਿਆ।
ਇੱਥੇ ਕੱਲੇ ਨੂੰ ਘੇਰਦੇ ਪ੍ਰਾਹੁਣੇ ਨੂੰ, ਉੱਥੇ ਹੁੰਦੇ ਦੇਖਦੇ।
ਉੱਥੇ ਵੀ ਕੱਲੀ ਸੀ ਜਮਾਈ,
ਹਾਂ ਹਾਂ,
ਹਾਂ
ਉੱਥੇ ਵੀ ਮੈਂ ਕੱਲੀ ਸੀ।
ਉੱਥੇ ਤਿੰਨ ਜਾਣੇ ਨੇ ਘੇਰਿਆ ਸੀ, ਅਸੀਂ ਤਾਂ
ਹਾਂ,
ਹਾਂ,
ਦੋ ਐ।
ਉੱਥੇ ਪ੍ਰਾਹੁਣੇ ਨੂੰ ਕੱਲੇ ਨੂੰ ਘੇਰਦੇ ਹੋ।
ਹਾਂ, ਆ ਸੀ ਆ ਸੀ ਲੈ ਕੇ ਜਾਵਾਂਗੇ,
ਆ ਸੀ ਚਾਦਰਾਂ ਨਾਲ ਖੁੰਡਾ ਲੈ ਲਈ। ਹਜੇ ਤਾਂ
ਲੈ ਜਾਓ ਫਿਰ, ਲੈ ਜਾਓ ਫਿਰ।
ਸਾਡਾ ਆਹ ਫੜ ਲਈ ਤੂੰ ਆ। ਹਾਂ
ਖੜ ਜਾ ਫੁੱਦੀ ਦੇ, ਤੂੰ ਮਾਰੇ ਥੱਲੇ ਆਈ, ਤੈਨੂੰ ਮੈਂ
ਹਾਂ, ਆ ਜਾ,
ਹਾਂ
ਵੱਢ ਕੇ ਤੇਰਾ ਮੈਂ ਬੋਰੀ ਚ ਨਾ ਪਾ ਦਿਆਂ।
ਆ ਜਾ।
ਬੈਠਾ ਨਾ ਨੰਗ ਧੜੰਗਾ ਭੋਸੜੀ ਹੈ ਜਿਹੇ ਸੀਗਾ
ਹਾਂ,
ਕਿਉਂ
ਬੇਪਰਦ ਕਰਤਾ ਕਿ ਨਹੀਂ?
ਕਰਤਾ ਕਰਤਾ ਕਰ ਹੀ ਦਿੱਤਾ।
ਕਰਤਾ ਮਗਰ ਫਿਰਦੇ ਹੋ ਬਿੜਕਾਂ ਤੇ।
ਮੈਂ ਬਾਈ ਕੁੱਤੀ ਚੀਜ਼ ਆਈ ਆਪਦੀਆਂ ਤੇ ਆ ਗਿਆ
ਹਾਂ ਹਾਂ,
ਹਾਂ, ਲੈ ਲਈ।
ਮੈਂ। ਕੋਈ ਨਹੀਂ ਮੈਂ ਕਿਹਾ
ਹਾਂ
ਲੈ ਕੇ ਲੈ ਕੇ ਛੱਡਾਂਗੇ, ਲੈ ਕੇ।
ਆਰੀ ਲਿਆ ਘਰੋਂ ਡਾਣਾ ਵੱਢ ਕੇ, ਆਰੀ ਲਿਆ,
ਹਾਂ, ਹੈਂ
ਆ ਵੜਦੀ, ਆ ਜਾ, ਆ ਆ ਵੜ ਦੇ।
ਆਰੀ ਲਿਆ ਡਾਣਾ ਵੱਢ ਕੇ ਵੱਢਿਆ ਗਿਆ ਫੁੱਦੀ ਦਿਆ।
ਆਰੇ ਵੜ ਦੇ ਨੇ, ਖੜ ਜਾ, ਖੜ ਖੜ ਜਾ ਤੇਰੀ।
ਹਾਂ, ਆ
ਆ ਵੜ ਦਿੰਨੇ, ਲੈ
ਹੁਜਲਾ ਦੇ ਹੁਜ
ਜਾ,
ਲੈ।
ਹੁਜਲਾ ਦੀ ਭੈਣ।
ਆ ਤੇ ਵੜ ਦੇ, ਆ ਵੜ ਦੇ।
ਹਜੇ ਖੁੰਡਾ ਦਾ ਫੜ ਲੈ ਤਾਂ
ਹੈਂ
ਆਇਤੇ ਮਾਰ ਮੇਰੇ,
ਤੂੰ ਮੈਂ ਕਿਹਾ ਇੱਥੇ ਹੀ ਆ,
ਮਾਰਾਂਗੇ
ਆਇਤੇ
ਤੂੰ
ਮਾਰਾਂਗੇ ਨਹੀਂ।
ਮਾਰ।
ਹਾਂ ਹਾਂ,
ਐ ਕਰ ਪਾ ਲਿਆ ਮੇਰੀ ਚਾਹ ਰੋਟੀ ਲਿਆ, ਮੈਂ ਇੱਥੇ ਪੇਟੇ 'ਚ ਹੀ ਬੈਠਾ।
ਹਾਂ
ਇੱਥੇ ਹੀ।
ਹਾਂ,
ਹਾਂ, ਇਹਨੂੰ ਉਤਰਨੇ ਦੀ ਨਹੀਂ, ਅੱਜ ਛੱਡਦਾ ਨਹੀਂ।
ਉਹ ਕਾਂ ਨੂੰ ਯਾਰ, ਰਹਿਣ ਦੇ
ਬਹਿ ਜਾ, ਬਹਿ ਜਾ।
ਰਹਿਣ ਦੇ ਯਾਰ ਬਾਬਾ।
ਹਾਂ
ਮੈਂ ਕਿਹਾ ਤੂੰ ਮੇਰੇ ਝਾਟੀ ਨਹੀਂ ਦੇਖੇ
ਹਾਂ
ਓਏ ਉਹਦੇ ਵੀ ਤੈਨੂੰ ਇਹਨਾਂ ਨੇ ਉਹ ਕਰ ਹੈਂ।
ਉਹਤੇ ਨਹੀਂ। ਤੂੰ ਆ ਚਾਹ ਦਾ ਤੇ ਇੱਥੇ ਰੱਖ, ਮੈਂ ਛੱਡਦਾ ਨਹੀਂ। ਹਾਂ, ਤੂੰ ਐਂ ਕਰ ਚਾਹ ਰੋਟੀ ਨਹੀਂ ਭੈਣ ਨੂੰ।
ਚੱਲ ਦੇਖੀ ਜਾਊ ਫਿਰ, ਬਹਿ ਜਾ, ਭੈਣ ਦੀ ਲੈ ਲੈ ਲਵੇ, ਇੱਥੇ ਹੀ ਬਹਿ ਜਾ।
ਜੇ ਮੈਂ ਕੁੱਤਾ ਬੈਂਦਾ ਨਾ ਬਿੱਲੀ ਮਾਰਾ,
ਹਾਂ,
ਹਾਂ,
ਅੱਜ ਜਾਂਦਾ ਨਹੀਂ ਬੰਤ ਥਿਆ।
ਤੂੰ ਉੱਤਰ ਕੇ ਦਿਖਾਈ,
ਨਾ ਜਾ ਫਿਰ।
ਤੈਨੂੰ ਮੈਂ ਵੱਢਿਆ ਨਾ ਤੂੰ ਜਾਣੇਗਾ ਕੀ ਮੈਨੂੰ
ਉੱਤਰ ਕੇ। ਹਾਂ
ਅੱਛਾ,
ਹਾਂ,
ਕਿ ਮੈਂ ਤੂੰ ਨੰਗਾ ਕਿੱਕਰਾਂ ਦੇ ਚੜ ਜਾ ਬੇੜਾ ਬੈਠੇ ਵਾਲਿਆ।
ਚੜਾਤਾ ਵੱਡਾ ਬੈਲੀ।
ਸੋ ਤੁਸੀਂ ਭੈਣ ਜਾਣ ਆਇਓ ਮਗਰ, ਅਗਲਾ ਆਖਦਾ ਸੌ ਕੰਮ ਕਰਦਾ ਹੈ।
ਹਾਂ ਹਾਂ, ਕੀ ਕਰ ਕੀ ਸੌ।
ਨਹੀਂ ਛਾਉ ਵੀ ਦਰਿਆ ਦਾ ਧੱਕੀ ਆਵੇ।
ਹਾਂ
ਕਾਹ ਤੱਕ ਤੇਰੀ ਭੈਣ ਲੱਕੜਾਂ ਲੈਣ ਆਈ ਸੀ।
ਹਾਂ
ਅੱਛਾ, ਤੂੰ ਛਾਂਕ ਕੇ ਦਿੰਦਾ ਸੀ ਡਾਣਾ।
ਹਾਂ,
ਹਾਂ
ਕਿਉਂ ਬੇੜਾ ਬੈਠੇ ਵਾਲੇ ਤੁਸੀਂ, ਤੁਹਾਡੀ ਪ੍ਰਤੀਤ ਹੀ ਹੈ ਨਹੀਂ ਤੁਹਾਡੀ।
ਕਿਉਂ ਪ੍ਰਤੀਤ ਅਸੀਂ ਕਿਸੇ ਕੁੜੀ ਕਢਾਤੀ?
ਕਿਉਂ ਦੀਨ ਭ੍ਰਿਸ਼ਟ ਕਰਿਆ ਤੁਸੀਂ ਭੈਣ ਦੇ ਖਾਸਮੋ?
ਹਾਂ,
ਕਿੱਥੇ ਤੂੰ ਉਹਨੂੰ ਖਿੱਚੀ
ਹਾਂ
ਕੋ ਖਿੱਚੋ ਨੂੰ ਕੀ, ਉੱਥੇ ਲੱਕੜਾਂ ਲੈਣ ਆਈ ਸੀ ਬਾਲਣਾ।
ਫਿਰਦਾ ਟੋਇਆਂ 'ਚ। ਹਾਂ, ਉਹਦੀ ਮਾਂ ਦੀ ਲੰਨ ਦੇ ਨਾਲ ਬੈਠੇ ਦੀ ਥਾਣੇ ਮੇਰੇ ਨਾਲ ਲੈਂਦੀ ਫਿਰੇ ਜੀਪਾਂ 'ਚ।
ਹਾਂ ਹਾਂ, ਸਾਡੀ ਤੇ ਚੱਲ ਪਿਓ ਪੁੱਤਾਂ
ਹਾਂ
ਹਾਂ,
ਦੀ ਸੰਗ ਖੁੱਲ ਗਈ, ਹੁਣ ਦੇਖੀ ਜਾਊ ਭੈਣ ਦੀ ਲੰਨ ਲਵੇ।
ਹਾਂ,
ਮੇਰੇ ਨਾਲ ਤਾਂ ਚੜੀ ਫਿਰੇ, ਮੈਨੂੰ ਬੁੱਧੂ ਬਣਾਈ
ਹਾਂ ਹਾਂ
ਸਵਾਦ ਭਾਲਦਾ ਸੀ, ਸਵਾਦ ਭਾਲਦਾ ਸੀ।
ਜਾਵੇ। ਕੀ ਭਾਲਦਾ ਸੀ ਉਹਦਾ?
ਸਵਾ।
ਭੈਣ ਨਹੀਂ ਜਿਹੜਾ ਜੇ ਕੰਮ ਤੇ।
ਹਾਂ, ਹੋਰ ਕਾਸ ਨੂੰ ਚੜਾਈ ਸੀ।
ਹਾਂ
ਹਾਂ, ਅੱਡੇ ਤੋਂ ਚੜੀ ਤੇਰੀ ਪੜੋ, ਉਹਦਾ ਕੋਈ ਭਾਉਂਦਾ ਨਹੀਂ।
ਹਾਂ, ਬਾਹ ਨੂੰ ਫਿਰਦਾ ਸੀ। ਹਾਂ, ਹੌੜੀ ਪਿਆ।
ਹਾਂ, ਫੇ ਤੇਰਾ ਵੀ ਨਹੀਂ ਪਿਆ ਹੋਣਾ ਵੱਡਾ ਬੈਲੀ।
ਹਾਂ
ਹਾਂ ਹਾਂ।
ਜਿਹੜਾ ਤਾਂ ਪੈ ਗਿਆ।
ਹਾਂ, ਮੇਰਾ ਤਾਂ ਫੇਰ ਪੈ ਜੂ।
ਹਾਂ, ਕੋਈ ਨਹੀਂ, ਇੱਥੇ ਹੀ ਆ।